ਪੰਜਾਬ ਦੇ ਵਿੱਚ ਕਿਸਾਨੀ ਸੰਘਰਸ਼ ਬਹੁਤ ਸਿਖਰਾਂ ਦੇ ਉੱਤੇ ਪਹੁੰਚਿਆ ਹੋਇਆ ਹੈ। ਇਸ ਦਰਮਿਆਨ ਕੇਂਦਰ ਸਰਕਾਰ ਵੀ ਟਸ ਤੋਂ ਮਸ ਨਹੀਂ ਹੋ ਰਹੀ ਤੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੀ ਆਪਣੀ ਜਿਹੜੀ ਮੰਗਾਂ ਨੂੰ ਲੈ ਕੇ ਪਿੱਛੇ ਹਟਣ ਨੂੰ ਤਿਆਰ ਨਹੀਂ। ਸਥਿਤੀ ਟਕਰਾਅ ਵਾਲੀ ਬਣਦੀ ਜਾ ਰਹੀ ਹੈ। ਇਸ ਦਰਮਿਆਨ ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਇੱਕ ਵਿਲੱਖਣ ਪਛਾਣ ਦੇ ਨਾਲ, ਵਿਲੱਖਣ ਮੰਗ ਦੇ ਨਾਲ। ਮੰਗ ਹੈ ਪੰਜਾਬ ਦੀ ਖੁਦ ਮੁਖਤਿਆਰੀ ਦੀ। ਅੱਜ ਸ਼ੰਭੂ ਮੋਰਚਾ ਪੰਚਾਇਤ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਨਵਾਂ ਐਲਾਨ ਕੀਤਾ ਹੈ ਵੱਖਰੀ ਸਿਆਸੀ ਤਬਦੀਲੀ ਦਾ ਤੇ ਉਸ ਦੇ ਲਈ ਪੰਜਾਬ ਵਾਸੀਆਂ ਨੂੰ ਸੱਦਾ ਦਿੱਤਾ ਹੈ ਇੱਕ ਵੱਖਰਾ ਸਿਆਸੀ ਮੁਹਾਜ਼ ਸਿਰਜਣ ਦੇ ਲਈ, ਸਮਾਜਿਕ ਇਨਕਲਾਬ ਪੈਦਾ ਕਰਨ ਦਾ। ਸਾਡੇ ਨਾਲ Joga Singh Chaper ਨੇ ਸ਼ੰਭੂ ਮੋਰਚਾ ਪੰਚਾਇਤ ਦੇ। ਜੋਗਾ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਦਾ ਖਾਲਸਾ ਟੀਵੀ ਤੇ।
ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜੋਗਾ ਸਿੰਘ ਜੀ, ਖੁਦ ਮੁਖਤਿਆਰੀ ਦੀ ਮੰਗ ਤੁਸੀਂ ਕੀਤੀ ਹੈ ਤੇ ਇਹਨੂੰ ਕੀਤਾ ਜਾ ਰਿਹਾ ਸਮਾਨਾਂਤਰ ਖਾਲਿਸਤਾਨ ਦੇ ਨਾਲ ਕਿ ਖੁਦ ਮੁਖਤਿਆਰੀ ਮਤਲਬ ਖਾਲਿਸਤਾਨ ਤੁਸੀਂ ਮੰਗ ਰਹੇ ਹੋ, ਕਿਸਾਨੀ ਸੰਘਰਸ਼ ਨੂੰ ਕੁਚਲਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਇਹ ਸਵਾਲ ਵੀ ਉੱਠਣ ਲੱਗੇ ਨੇ, ਕੀ ਸਪਸ਼ਟੀਕਰਨ ਹੈ?
ਹਾਂ ਦੇਖੋ ਜੀ, ਇਹਦਾ ਮਤਲਬ ਤਾਂ ਫਿਰ ਜਿਵੇਂ ਤਾਮਿਲਨਾਡੂ ਵਰਗੀਆਂ ਸਟੇਟਾਂ ਵੀ ਖੁਦ ਮੁਖਤਿਆਰੀ ਮੰਗਦੀਆਂ, ਫਿਰ ਉਹ ਵੀ ਖਾਲਿਸਤਾਨ ਮੰਗਦੀਆਂ ਹੋਣਗੀਆਂ ਤੇ ਹੋਰ ਸਟੇਟਾਂ ਵੀ ਆਪਣੇ ਵੱਧ ਅਧਿਕਾਰ ਮੰਗਦੀਆਂ। ਇਹ ਤਾਂ ਨਾ ਜੀ ਇੱਕ ਅਜਿਹਾ ਹਊਆ ਖੜਾ ਕਰਤਾ ਖਾਲਿਸਤਾਨ ਸ਼ਬਦ ਦੇ ਨਾਲ। ਹੁਣ ਗੁਰਦੁਆਰਾ ਸਾਹਿਬਾਨ ਹੈ ਜਿਹੜੇ, ਉਹਨਾਂ ਦੇ ਜਿਹੜੇ ਨਿਸ਼ਾਨ ਸਾਹਿਬ ਹੈ ਉਹਨਾਂ ਦੇ ਉੱਤੇ ਲਿਖਿਆ ਹੋਇਆ ਰਾਜ ਕਰੇਗਾ ਖਾਲਸਾ, ਫਿਰ ਉਹ ਖਾਲਿਸਤਾਨ ਬਣ ਗਿਆ। ਤੇ ਇਸ ਕਰਕੇ ਕਿਸਾਨੀ ਸੰਘਰਸ਼ ਨੂੰ ਲਾਂਭੇ ਕਰਨ ਦੇ ਲਈ ਇਹ ਇੱਕ ਹਊਆ ਖੜਾ ਕਰ ਦਿੰਦੇ ਆ। ਸੂਬੇ ਦੇ ਲਈ ਵੱਧ ਅਧਿਕਾਰ ਮੰਗਣੇ, ਸੂਬੇ ਦੇ ਹਿੱਤਾਂ ਦੀ ਰਾਖੀ ਕਰਨੀ, ਇਹਨੂੰ ਸੂਬੇ ਦੇ ਵੱਧ ਅਧਿਕਾਰ ਹੈ। ਹੁਣ ਜੇ ਇਹਨੂੰ ਤੁਸੀਂ ਦੂਜੇ ਪਾਸੇ ਕਰ ਦੋ, ਔਰ ਮੈਂ ਤਾਂ ਬਲਕਿ ਮੈਨੂੰ ਕਿਸੇ ਨੇ ਇੱਕ ਵਾਰ ਸਵਾਲ ਕਰਤਾ ਨਿਊਜ਼ੀਲੈਂਡ ਆਸਟ੍ਰੇਲੀਆ 'ਚ, ਬਈ ਜੀ ਤੁਸੀਂ ਖਾਲਿਸਤਾਨ ਬਾਰੇ ਕੀ ਸੋਚਦੇ ਹੋ? ਮੈਂ ਇਹਨੂੰ ਇੱਕੋ ਗੱਲ ਕਹੀ, ਮੈਂ ਕਿਹਾ ਫਿਜੀ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਸੂਰਜ ਚੜ੍ਹਦਾ, ਉਹ ਤੋਂ ਬਾਅਦ ਨਿਊਜ਼ੀਲੈਂਡ, ਆਸਟ੍ਰੇਲੀਆ, ਵਰਲਡ ਦੇ ਵਿੱਚ ਸੂਰਜ ਚੜ੍ਹੀ ਜਾਂਦੇ ਆ, ਫਿਰ ਉਤਰੀ ਜਾਂਦੇ ਆ। ਵੀ ਜਿਹੜੇ ਕੰਟਰੀ ਦੇ ਵਿੱਚ ਸੂਰਜ ਚੜ੍ਹਦਾ ਉੱਥੇ ਸਾਡੇ ਗੁਰੂ ਘਰਾਂ ਦੇ ਵਿੱਚ ਮਹਾਰਾਜ ਪ੍ਰਕਾਸ਼ ਹੋ ਜਾਂਦੇ ਆ। ਫਿਰ ਜਿਵੇਂ ਜਿਵੇਂ ਸੂਰਜ ਆਪਣਾ ਚੜ੍ਹੀ ਜਾਂਦਾ ਉਸ ਉਸ ਕੰਟਰੀ ਪ੍ਰਕਾਸ਼ ਹੁੰਦੇ ਆ, ਉਹਦੇ ਕੀਰਤਨ ਹੁੰਦਾ। ਵੀ ਮੈਂ ਤਾਂ ਸਮਝਦਾ ਪੂਰੇ ਵਰਲਡ ਦੇ ਵਿੱਚ ਇਹ ਖਾਲਸੇ ਦੇ ਸਥਾਨ ਬਣੇ ਹੋਏ ਆ, ਖਾਲਸੇ ਦੇ ਸਥਾਨ ਬਣੇ ਹੋਏ ਆ। ਹੁਣ ਇਸ ਸ਼ਬਦ ਨੂੰ ਤੋੜ ਮਰੋੜ ਕੇ ਤੁਸੀਂ ਜਿਵੇਂ ਮਰਜ਼ੀ ਲਾ ਲਓ, ਅੱਜ ਖਾਲਸਾ ਏਡ ਵੀ ਸੇਵਾ ਕਰ ਰਹੀ ਹੈ। ਸੋ ਮੈਨੂੰ ਲੱਗਦਾ ਹੈ ਕਿ ਪੰਜਾਬ ਦੀ ਪੰਜਾਬ ਦਾ ਜਿਹੜਾ ਖਿੱਤਾ ਹੈ, ਇਸ ਖਿੱਤੇ ਨੂੰ ਗੰਧਲਾ ਕਰਨ ਦੇ ਲਈ ਕੁਝ ਏਜੰਸੀਆਂ ਦੇ ਬੰਦੇ, ਕੁਝ ਜਿਹੜੀਆਂ ਪੰਜਾਬ ਦੇ ਵਿੱਚ ਭ੍ਰਿਸ਼ਟ ਰਾਜਨੀਤਿਕ ਲੋਕ ਹੈ, ਜਿਹੜੇ ਪੰਜਾਬ ਦੇ ਵਿੱਚ ਰਾਜਸੀ ਸ਼ਕਤੀ ਲੈ ਕੇ ਉਹਨੂੰ ਆਪਣੇ ਵਪਾਰ ਕੇਂਦਰ ਸਥਾਪਿਤ ਕੀਤੇ ਹੋਏ ਹੈ, ਭਾਵੇਂ ਉਹ ਬਾਦਲ ਦਲ ਹੈ, ਭਾਵੇਂ ਉਹ ਕਾਂਗਰਸੀ ਲਾਣਾ ਹੈ, ਇਹ ਵੀ ਇਸ ਗੱਲ ਨੂੰ ਜ਼ਿਆਦਾ ਖੜਾ ਕਰਦੇ ਆ ਜੀ ਕਿ ਇਹ ਤਾਂ ਜੀ ਉਹ ਹੈ
ਜੀ, ਯਾਨੀ ਕਿ ਸਿਆਸੀ ਪਾਰਟੀਆਂ ਜਾਣਬੁੱਝ ਕੇ ਹੋਊਗਾ।
ਹਾਂ, ਸੋ ਇਸ ਕਰਕੇ ਦੇਖੋ ਸਾਨੂੰ ਸ਼੍ਰੀ ਹਜੂਰ ਸਾਹਿਬ ਵੀ ਦਿਖਦਾ ਹੈ, ਸਾਨੂੰ ਪਟਨਾ ਸਾਹਿਬ ਵੀ ਦਿਖਦਾ ਹੈ। ਅਸੀਂ ਭਾਰਤ ਤੋਂ ਵੱਖ ਹੋ ਕੇ ਕਿਵੇਂ ਰਹਾਂਗੇ? ਸਾਡੇ ਦੋ ਤਖਤ ਭਾਰਤ ਦੇ ਵਿੱਚ ਵੱਖੋ ਵੱਖ ਥਾਵਾਂ ਤੇ ਹੈ। ਸਿੱਖ ਕਦੇ ਵੀ ਭਾਰਤ ਤੋਂ ਵੱਖ ਨਹੀਂ ਹੋਣਾ ਚਾਹੁੰਦਾ। ਸਿੱਖਾਂ ਦੀ ਬਹੁਤਾਤ ਭਾਰਤ ਦੇ ਹਰ ਕੋਨੇ 'ਚ ਬੈਠੀ ਹੈ।
ਪਰ ਖੁਦ ਮੁਖਤਿਆਰੀ ਭਾਰਤ ਤੋਂ ਵੱਖ ਹੋਣਾ ਨਹੀਂ ਹੈ।
ਖੁਦ ਮੁਖਤਿਆਰੀ ਤਾਂ ਹਰੇਕ ਸਟੇਟ ਮੰਗ ਰਹੀ ਹੈ ਜੀ। ਅੱਜ ਕੇਂਦਰ ਨੇ ਹਰੇਕ ਚੀਜ਼ ਆਪਣੇ ਕਬਜ਼ੇ ਥੱਲੇ ਲੈ ਲਈ।
ਕੀ ਕਿਸੇ ਸਟੇਟ ਦੇ ਕੋਲ ਕੋਈ ਅਜਿਹੀ ਸ਼ਕਤੀ ਹੈ, ਕੋਈ ਅਜਿਹਾ ਮਤਲਬ ਪ੍ਰਬੰਧ ਹੈ ਜਾਂ ਕੋਈ ਅਜਿਹੀ ਤਾਕਤ ਹੈ ਜਿਹੜੀ ਸੂਬਾ ਆਪਣੇ ਪੱਧਰ ਤੇ ਕਰ ਸਕੇ? ਕੋਈ ਵੀ ਅਜਿਹਾ ਫੈਸਲਾ ਨਹੀਂ ਸੂਬਾ ਲੈ ਸਕਦਾ। ਸੋ ਇਸ ਕਰਕੇ ਵੱਧ ਅਧਿਕਾਰ ਲੈਣੇ ਜਾਂ ਖੁਦ ਮੁਖਤਿਆਰੀ ਮੰਗਣੀ, ਇਹ ਕੋਈ ਕੇਂਦਰ ਤੋਂ ਵੱਖ ਹੋਣ ਦੀ ਗੱਲ ਨਹੀਂ ਹੈ।
ਇਹ ਇਹ ਸਿਰਫ ਮੰਗ ਹੀ ਤੁਸੀਂ ਕਰ ਰਹੇ ਹੋ ਜਾਂ ਮੁਕਾਮ ਤੱਕ ਇਹ ਲੜਾਈ ਪਹੁੰਚੂਗੀ?
ਵੈਸੇ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਸੀਗੀ, ਇਹ ਕੋਈ ਵੱਧ ਅਧਿਕਾਰ ਜਾਂ ਹੋਰ ਗੱਲਾਂ ਦੀ ਨਹੀਂ ਸੀਗੀ। ਅੱਜ ਦੀ ਪ੍ਰੈਸ ਕਾਨਫਰੰਸ ਤਾਂ ਅਸੀਂ ਜਿੱਦਣ ਦਾ ਅਸੀਂ ਸ਼ੰਭੂ ਮੋਰਚਾ ਲਾਇਆ, ਉਸ ਦਿਨ ਤੋਂ ਪੰਜਾਬ ਦੀਆਂ ਵੱਖ-ਵੱਖ ਕੋਨਿਆਂ ਤੋਂ ਸਾਡੇ ਕੋਲ ਨੌਜਵਾਨ ਆ ਰਹੇ ਸੀ, ਸਾਡੇ ਕੋਲ ਸਮਾਜਿਕ ਲੋਕ ਆ ਰਹੇ ਸੀਗੇ, ਕੁਝ ਰਾਜਨੀਤਿਕ ਲੋਕ ਵੀ ਆਏ। ਉਹਨਾਂ ਵੱਲੋਂ ਇੱਕ ਉਹ ਖੜਾ ਕੀਤਾ ਗਿਆ ਕਿ ਤੁਸੀਂ ਪੰਜਾਬ ਦੇ ਵਿੱਚ ਇੱਕ ਸਿਆਸੀ ਰਾਜਨੀਤਿਕ ਪਲੇਟਫਾਰਮ ਨਹੀਂ ਹੈਗਾ ਜਿਹੜਾ ਖੇਤਰੀ ਪਾਰਟੀ ਹੋਵੇ। ਤੁਸੀਂ ਇਹ ਇੱਕ ਹੋਕਾ ਦਿਓ ਸ਼ੰਭੂ ਮੋਰਚੇ ਤੋਂ, ਜਿੱਥੋਂ ਪੰਜਾਬ ਦੀ ਹੱਦ ਸ਼ੁਰੂ ਹੁੰਦੀ ਹੈ, ਤੁਸੀਂ ਇਹ ਹੋਕਾ ਦਿਓ ਪੰਜਾਬ ਦੇ ਉਹਨਾਂ ਕੁੰਜੀਵਤ ਰਾਜਨੀਤਿਕ ਲੋਕਾਂ ਨੂੰ ਜਿਹੜੇ ਰਾਜਨੀਤਿਕ ਲੋਕ ਪੰਜਾਬ ਦੀ ਗੱਲ ਕਰਦੇ ਆ, ਜਿਨ੍ਹਾਂ ਦੇ ਵਿੱਚ ਭਾਵੇਂ ਨਵਜੋਤ ਸਿੰਘ ਸਿੱਧੂ ਜੀ ਹੈ, ਭਾਵੇਂ ਪ੍ਰਗਟ ਸਿੰਘ ਹੁਣੀ ਹੈ, ਭਾਵੇਂ ਉਹਨਾਂ ਵਿੱਚ ਖਹਿਰਾ ਸਾਹਿਬ ਹੈ, ਬੈਂਸ ਸਾਹਿਬ ਹੈ, ਗਾਂਧੀ ਜੀ ਹੈ, ਛੋਟੇਪੁਰ ਸਾਹਿਬ ਹੈ ਤੇ ਹੋਰ ਵੀ ਬੜੇ ਅਜਿਹੇ ਸਤਿਕਾਰਯੋਗ ਸੱਜਣ ਹੈ ਕਿ ਉਹ ਆ ਕੇ ਅਸੀਂ ਉਹਨਾਂ ਕੋਲ ਜਾਵਾਂਗੇ ਵੀ, ਉਹਨਾਂ ਨੂੰ ਕਹਾਂਗੇ ਵੀ ਪੰਜਾਬ ਦੇ ਉਜਵਲ ਭਵਿੱਖ ਦੇ ਲਈ ਤੁਸੀਂ ਆਓ, ਇੱਕ ਡੰਡਾ ਇੱਕ ਝੰਡਾ ਕਰਕੇ ਇੱਕ ਖੇਤਰੀ ਪਾਰਟੀ ਬਣਾਓ, ਮਜ਼ਬੂਤ ਖੇਤਰੀ ਪਾਰਟੀ, ਤਾਂ ਕਿ ਜਿਹੜਾ ਇਹ ਸੰਘਰਸ਼ ਹੈ, ਇਹ ਸੰਘਰਸ਼ ਨੂੰ ਇੱਕ ਮਜ਼ਬੂਤ ਖੇਤਰੀ ਪਾਰਟੀ ਦੇ ਨਾਲ, ਰਾਜਸੀ ਖੇਤਰੀ ਪਾਰਟੀ ਦੇ ਨਾਲ ਅਸੀਂ ਹੋਰ ਤਾਕਤਵਰ ਢੰਗ ਦੇ ਨਾਲ ਚਲਾ ਸਕੀਏ, ਕਿਉਂਕਿ ਪੰਜਾਬ ਦੇ ਵਿੱਚ ਅੱਜ ਇੱਕ ਖਲਾਅ ਪੈਦਾ ਹੋ ਚੁੱਕਿਆ ਖੇਤਰੀ ਪਾਰਟੀ ਦਾ। ਪਹਿਲਾਂ ਅਕਾਲੀ ਦਲ ਬੜੀ ਵੱਡੀ ਮਜ਼ਬੂਤ ਖੇਤਰੀ ਧਿਰ ਹੁੰਦਾ ਸੀ, ਅੱਜ ਉਹ ਇੱਕ ਬਾਦਲ ਲਿਮਟਿਡ ਟੋਲੇ ਦੇ ਪਾਸੇ ਚਲਿਆ ਗਿਆ ਔਰ ਕਾਂਗਰਸ ਦਿੱਲੀ ਤੋਂ ਚੱਲਦੀ ਹੈ। ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਉਹ ਪੰਜਾਬ ਦੇ ਕਦੇ ਭਲੇ ਦੀ ਗੱਲ ਨਹੀਂ ਕਰਦੀਆਂ।
ਜੀ, ਪਰ ਜੇ ਆਪਾਂ ਸੈਂਟਰ ਦਾ ਰੌਂ ਦੇਖ ਲਈਏ, ਕੇਂਦਰ ਸਰਕਾਰ ਜਿਹੜੇ ਲਹਿਜ਼ੇ ਦੇ ਨਾਲ ਕਿਸਾਨਾਂ ਦੇ ਨਾਲ ਵੀ ਪੇਸ਼ ਆ ਰਹੀ ਹੈ ਤੇ ਇਹ ਜਿਹੜੀ ਮੰਗ ਹੋ ਰਹੀ ਹੈ ਜਾਂ ਜਿਹੜੀ ਵੱਖਰੀ ਸਿਆਸੀ ਪਾਰਟੀ ਤੁਸੀਂ ਕਹਿ ਰਹੇ ਹੋ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਤੇ ਇਹੋ ਜਿਹੀਆਂ ਜਿਹੜੇ ਅੰਦੋਲਨ ਨੇ ਉਹਨਾਂ ਨੂੰ ਤਾਂ ਕੇਂਦਰ ਕੁਚਲ ਦੇਣ ਦੀ ਸਮਰੱਥਾ ਰੱਖਦਾ ਹੈਗਾ ਜਿਸ ਤਰੀਕੇ ਦਾ ਉਹਨਾਂ ਦਾ ਲਹਿਜ਼ਾ ਹੈ।
ਨਹੀਂ ਦੇਖੋ, ਜਦੋਂ ਜਦੋਂ ਨਾ ਤੁਸੀਂ ਮਜ਼ਬੂਤ ਸਿਆਸੀ ਧਿਰਾਂ ਖੜੀਆਂ ਹੋਣਗੀਆਂ, ਹੁਣ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਲੋਕ ਆਪਸ ਦੇ ਵਿੱਚ ਇੱਕ ਦੂਜੇ ਦੇ ਵਿੱਚ ਇੱਕ ਦੂਜੇ ਵਿਰੁੱਧ ਇਲੈਕਸ਼ਨਾਂ ਲੜ ਕੇ ਮੁੱਖ ਮੰਤਰੀ ਦੀਆਂ ਕੁਰਸੀਆਂ ਵੀ ਹਾਸਲ ਕਰ ਲੈਂਦੇ ਸੀ, ਉਹ ਵੀ ਆਪਣੇ ਸੂਬੇ ਦੇ ਅਧਿਕਾਰਾਂ ਦੇ ਲਈ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ। ਤੁਸੀਂ ਦੇਖਿਆ ਹੀ ਹੈ, ਉਹਨਾਂ ਨੇ ਵੀ ਕਿਹਾ ਕਿ ਸਾਨੂੰ ਸਾਡੇ ਸੂਬੇ ਦੇ ਹਿੱਤ ਪਿਆਰੇ ਹੈ। ਸੋ ਜੇਕਰ ਉਹ ਲੋਕ ਇਕੱਠੇ ਹੋ ਸਕਦੇ ਆ ਤਾਂ ਪੰਜਾਬ ਦੇ ਇਹ ਪੰਜ ਸੱਤ ਲੋਕ ਕਿਉਂ ਨਹੀਂ ਹੋ ਸਕਦੇ?
ਪਰ ਕਿਤੇ ਇਹ ਤਾਂ ਨਹੀਂ ਹੈਗਾ ਵੀ ਕਿਸਾਨੀ ਸੰਘਰਸ਼ ਦੀ ਆੜ ਦੇ ਵਿੱਚ ਇੱਕ ਨਵੀਂ ਸਿਆਸੀ ਪਾਰਟੀ ਆਪਣੇ ਮੁਫਾਦਾਂ ਦੇ ਲਈ ਉੱਭਰ ਰਹੀ ਹੈ, ਦੋ ਹਜ਼ਾਰ ਬਾਈ ਦੀਆਂ ਚੋਣਾਂ ਆ ਰਹੀਆਂ ਨੇ?
ਮੇਰੀ ਗੱਲ ਸੁਣੋ ਜੀ, ਵੈਸੇ ਤਾਂ ਬਾਰ-ਬਾਰ ਇਹ ਜ਼ਿਕਰ ਹੁੰਦਾ ਹੈ ਕਿ ਦੋ ਹਜ਼ਾਰ ਬਾਈ ਲਈ ਉੱਭਰ ਰਹੀ ਹੈ, ਦੋ ਹਜ਼ਾਰ ਬਾਈ ਲਈ। ਮੈਂ ਇੱਕ ਗੱਲ, ਕਿਉਂਕਿ ਤੁਸੀਂ ਜਨਤਾ ਦਾ ਸਵਾਲ ਕੀਤਾ ਹੈ, ਜਨਤਾ ਇਹ ਗੱਲ ਕਹਿੰਦੀ ਹੈ, ਜਨਤਾ ਨਹੀਂ ਕਹਿੰਦੀ, ਉਹ ਭ੍ਰਿਸ਼ਟ ਰਾਜਨੀਤਿਕ ਲੋਕ ਕਹਿੰਦੇ ਆ ਜਿਨ੍ਹਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਹਾਰ ਦਾ ਡਰ ਸਤਾਉਂਦਾ ਹੈ, ਤੁਸੀਂ ਉਹਨਾਂ ਕਰਕੇ ਕਹਿ ਰਹੇ ਹੋ। ਲੇਕਿਨ ਮੈਨੂੰ ਇੱਕ ਗੱਲ ਦੱਸੋ, ਜੇ ਇੱਕ ਮਜ਼ਬੂਤ ਖੇਤਰੀ ਪਾਰਟੀ ਹੁੰਦੀ ਤਾਂ ਜਦੋਂ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਕਾਹਨ ਸਿੰਘ ਪੰਨੂ ਨੇ ਖੇਤੀ ਸਕੱਤਰ ਗਏ, ਉਹਨਾਂ ਨੇ ਦੱਸਤਾ ਦੋ ਹਜ਼ਾਰ ਉੱਨੀ 'ਚ ਕਿ ਇਹ ਬਿੱਲ ਪਾਸ ਹੋਣ ਵਾਲੇ ਆ, ਤਾਂ ਜੇ ਮਜ਼ਬੂਤ ਖੇਤਰੀ ਪਾਰਟੀ ਹੁੰਦੀ ਤਾਂ ਉਦੋਂ ਹੀ ਰੌਲਾ ਪਾਉਂਦੀ, ਉਦੋਂ ਹੀ ਵਿਧਾਨ ਸਭਾ ਦਾ ਸੈਸ਼ਨ ਸੱਦਦੀ ਜੇ ਉਹਦੀ ਸਰਕਾਰ ਹੁੰਦੀ, ਤਾਂ ਉਹਨਾਂ ਨੇ ਕਿਉਂ ਨਹੀਂ ਸੱਦਿਆ ਮਹਾਰਾਜਾ ਸਾਹਿਬ ਨੇ? ਇਸ ਕਰਕੇ ਰਾਜਸੀ ਖੇਤਰ ਦੇ ਵਿੱਚ ਜੇ ਮਜ਼ਬੂਤ ਖੇਤਰੀ ਪਾਰਟੀ ਆ ਵੀ ਜਾਊਗੀ ਤਾਂ ਇਹਦੇ ਵਿੱਚ ਆਫਤ ਵੀ ਕੀ ਹੈ? ਵੈਸੇ ਮੈਂ ਗੱਲ ਕਰਦਾ,
ਜਿਵੇਂ ਜਿਵੇਂ ਤੁਸੀਂ ਹੁਣੇ ਅਕਾਲੀ ਦਲ ਦੀ ਗੱਲ ਕੀਤੀ ਹੈ ਕਿ ਅਕਾਲੀ ਦਲ ਪਹਿਲਾਂ ਇਸੇ ਮਤਲਬ ਮੁਕਾਮ ਨੂੰ ਲੈ ਕੇ ਸ਼ੁਰੂ ਹੋਈ ਸੀ ਤੇ ਅੱਜ ਅਕਾਲੀ ਦਲ ਪਾਰਟੀ ਕੀ ਹੈ, ਤੇ ਹਰ ਪਾਰਟੀ ਦਾ ਭਵਿੱਖ ਇਹੀ ਹੋਊਗਾ, ਇਸੇ ਦਾ ਹੀ ਇਹ ਵੀ ਹੋਊਗਾ।
ਮੈਂ ਹੁਣ ਦੇਖੋ, ਇੱਕ ਪਾਸੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ, ਹਰਸਿਮਰਤ ਕੌਰ ਬਾਦਲ, ਚਾਰ ਫੋਟੋਆਂ ਹੁੰਦੀਆਂ। ਕੀ ਇਹ ਅਕਾਲੀ ਦਲ ਹੈ? ਜਿਹੜੇ ਦਿਨ ਵਿਧਾਨ ਸਭਾ 'ਚ ਮਤਾ ਪਾਸ ਹੋ ਰਿਹਾ, ਉਹ ਤੋਂ ਅੱਧੇ ਘੰਟੇ ਬਾਅਦ ਸਾਰੇ ਪੰਜਾਬ ਦੇ ਵਿੱਚ ਬੋਰਡ ਲੱਗ ਜਾਂਦੇ ਆ ਕਿ ਜੀ ਕਿਸਾਨਾਂ ਦੇ ਰਾਖੇ ਆ ਤੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕਰੀ ਹੈ। ਕੀ ਇਹ ਇੱਕ ਪਲਾਂਟ ਕੀਤਾ ਹੋਇਆ ਸਿਸਟਮ ਸੀਗਾ ਕਿ ਪੰਦਰਾਂ ਮਿੰਟਾਂ ਬਾਅਦ ਲੱਡੂ ਵੀ ਵੰਡੇ ਜਾਂਦੇ ਆ? ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਉਹਨਾਂ ਸਿਆਸੀ ਲੋਕਾਂ ਨੂੰ ਸੱਦਾ ਦੇ ਰਹੇ ਹਾਂ ਜਿਹੜੇ ਸਿਆਸੀ ਲੋਕ ਕਿਤੇ ਨਾ ਕਿਤੇ ਜਾ ਕੇ ਜ਼ਿਆਦਾਤਰ, ਕਿਤੇ ਨਾ ਕਿਤੇ ਨਹੀਂ ਜ਼ਿਆਦਾਤਰ ਪੰਜਾਬ ਦੇ ਉਹ ਹੱਕਾਂ ਦੀ ਲੜਾਈ ਲੜ ਰਹੇ ਆ ਜਿਨ੍ਹਾਂ ਨੇ ਸੰਤਾਪ ਵੀ ਹੰਢਾਇਆ ਤੇ ਜਿਹੜਾ ਨੇ ਬਹੁਤ ਜ਼ਿਆਦਾ ਆਵਾਜ਼ ਵੀ ਚੁੱਕੀ ਹੈ।
ਇਕੱਲੇ ਸਿਆਸੀ ਲੋਕਾਂ ਨੂੰ ਤੁਸੀਂ ਸੱਦਾ ਦੇ ਰਹੇ ਹੋ ਜਾਂ ਪੰਜਾਬ ਦੇ ਬਾਕੀ ਸਾਰੇ ਵਰਗਾਂ ਨੂੰ ਵੀ?
ਅਸੀਂ ਦੀਪ ਸਿੱਧੂ ਜੀ ਨੇ ਕਿਹਾ ਕਿ ਅਸੀਂ ਇੱਕ ਸਮਾਜਿਕ ਫਰੰਟ ਵੀ ਬਣਾਉਣਾ ਚਾਹੁੰਦੇ ਹਾਂ ਜਿਹਦੇ ਵਿੱਚ ਪ੍ਰੋਫੈਸਰ, ਡਾਕਟਰ, ਇੰਟੈਲੈਕਚੁਅਲ ਬੰਦੇ ਜਿਹੜੇ ਸਮਾਜਿਕ ਤੌਰ ਤੇ ਗੱਲ ਕਰਨੀ ਚਾਹੁੰਦੇ ਹੋਣ, ਉਹਨਾਂ ਦਾ ਇੱਕ ਖੇਤਰ ਬਣਾਈਏ, ਉਹਨਾਂ ਦੀ ਇੱਕ ਧਿਰ ਬਣਾਈਏ, ਜਿਹੜਾ ਇੱਕ ਸਿਆਸੀ ਜਮਾਤ ਖੇਤਰੀ ਪਾਰਟੀ ਬਣੇ। ਜੇ ਉਹ ਖੇਤਰੀ ਪਾਰਟੀ ਕਿਤੇ ਆਪਣੀ ਲੀਹ ਤੋਂ ਲਾਂਭੇ ਹੋਵੇ ਤਾਂ ਉਹ ਉਹਨਾਂ ਦਾ ਚੈੱਕ ਸਾਈਨ ਹੋਵੇ। ਇੱਕ ਤਾਂ ਉਹ ਜਮਾਤ ਬਣੇ ਤੇ ਇੱਕ ਇਹ ਜਮਾਤ ਬਣੇ। ਸੋ ਇਹ ਅੱਜ ਦਾ ਮਨੋਰਥ ਸੀਗਾ।
ਕਿਸਾਨੀ ਜਥੇਬੰਦੀਆਂ ਜਾਂ ਕਿਸਾਨੀ ਕਿਸਾਨ ਲੀਡਰਾਂ ਕੋਲੇ ਕਦੋਂ ਜਾ ਰਹੇ ਹੋ ਤੁਸੀਂ ਇਹ ਸੱਦਾ ਲੈ ਕੇ?
ਵੈਸੇ ਤਾਂ ਤਕਰੀਬਨ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਸਾਡਾ ਸੰਪਰਕ ਹੈਗਾ, ਉਹਨਾਂ ਦੇ ਬਹੁਤ ਸਾਰੇ ਆਗੂ ਸਾਡੇ ਕੋਲ ਆ ਵੀ ਰਹੇ ਆ, ਅਸੀਂ ਜਾ ਵੀ ਰਹੇ ਹਾਂ। ਇਹ ਵੈਸੇ ਹੀ ਇੱਕ ਭਰਮ ਭੁਲੇਖਾ ਫੈਲਾਇਆ ਹੋਇਆ ਹੈ ਤੇ ਇਸ ਕਰਕੇ ਮੈਂ ਸਮਝਦਾ ਕਿ ਕਿਸਾਨ ਆਗੂ ਤਾਂ ਸਾਡੇ ਸੰਪਰਕ 'ਚ ਹੈਗੇ ਆ, ਕਿਉਂਕਿ ਕਿਸਾਨ ਆਗੂ ਹੀ ਨਹੀਂ, ਕਿਸਾਨ ਜਦੋਂ ਧਰਨਿਆਂ ਦੇ ਵਿੱਚ ਆ ਰਹੇ ਆ ਤਾਂ ਮੈਂ ਸਮਝਦਾ ਆਗੂਆਂ ਦੀ ਤਾਂ ਕੋਈ ਗੱਲ ਨਹੀਂ। ਔਰ ਅਗਲੀ ਗੱਲ, ਇਹ ਜਿਹੜਾ ਇਹ ਜਿਹੜਾ ਅੱਜ ਦਾ ਪੁਆਇੰਟ ਸੀਗਾ, ਇਹ ਅਸੀਂ ਤਾਂ ਇੱਕ ਪਲੇਟਫਾਰਮ ਹੀ ਦਿੱਤਾ ਜੀ, ਸਾਡੀ ਕੋਈ ਜਥੇਬੰਦੀ ਨਹੀਂ, ਸਾਡਾ ਕੋਈ ਡੰਡਾ ਨਹੀਂ, ਸਾਡਾ ਕੋਈ ਝੰਡਾ ਨਹੀਂ। ਅਸੀਂ ਤਾਂ ਸਿਰਫ ਉਹਨਾਂ ਨੂੰ ਪਲੇਟਫਾਰਮ ਦਿੱਤਾ ਕਿ ਅਸੀਂ ਉਹਨਾਂ ਨੂੰ ਇਸ ਪਲੇਟ ਪਲੇਟਫਾਰਮ ਤੋਂ ਇਕੱਠੇ ਕਰ ਦਈਏ। ਮਤ ਕੋਈ ਇਹ ਸੋਚੇ ਕਿ ਅਸੀਂ ਕੋਈ ਬਣਾ ਰਹੇ ਹਾਂ, ਅਸੀਂ ਕੋਈ ਸਿਆਸੀ ਪਾਰਟੀ ਨਹੀਂ ਬਣਾ ਰਹੇ, ਅਸੀਂ ਤਾਂ ਉਹਨਾਂ ਨੂੰ ਸੱਦਾ ਦੇ ਰਹੇ ਹਾਂ।
ਯਾਨੀ ਕਿ ਇਹ ਵੀ ਮਤਲਬ ਹੈ ਕਿ ਕਿਸਾਨ ਜਥੇਬੰਦੀਆਂ ਜਿਹੜਾ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਦੀ ਲੜਾਈ ਇੱਕ ਸਿਆਸੀ ਪਾਰਟੀ ਦੇ ਥਰੂ ਹੀ ਲੜੀ ਜਾਏਗੀ ਜਿਹਦਾ ਤੁਸੀਂ ਸੱਦਾ ਦੇ ਰਹੇ ਹੋ, ਅਦਰਵਾਈਜ਼ ਉਹ ਕਾਮਯਾਬ ਨਹੀਂ ਹੋਣਗੇ।
ਦੇਖੋ, ਕਿਸਾਨ ਯੂਨੀਅਨਾਂ ਜਾਂ ਹੋਰ ਕੋਈ ਇਹੋ ਜਿਹੀਆਂ ਸੁਸਾਇਟੀਆਂ ਉਹ ਲੜਾਈ ਲੜਦੀਆਂ ਸੀਮਤ ਤਰੀਕੇ ਨਾਲ ਕਿ ਸਾਨੂੰ ਆਹ ਰਿਆਇਤਾਂ ਮਿਲ ਜਾਣ, ਸਾਨੂੰ ਇਹ ਮਿਲ ਜਾਵੇ। ਇਹਦਾ ਤੁਸੀਂ ਵੀ ਭਵਿੱਖ ਦੇ ਵਿੱਚ ਦੇਖਿਆ ਹੀ ਹੈ। ਤੇ ਜੇ ਤੁਸੀਂ ਕਿਸੇ ਵਿਧਾਨ ਸਭਾ ਜਾਂ ਪਾਰਲੀਮੈਂਟ ਦੇ ਵਿੱਚ ਜਾਓਗੇ ਜਿੱਥੇ ਕਾਨੂੰਨ ਬਣਨੇ ਆ, ਉਹ ਕਾਨੂੰਨ ਤਾਂ ਤੁਸੀਂ ਚੁਣੇ ਹੋਏ ਨੁਮਾਇੰਦਿਆਂ ਦੇ ਤੌਰ ਤੇ ਬਣਾਉਣਾ ਹੈ ਨਾ। ਔਰ ਬਲਕਿ ਅਸੀਂ ਤਾਂ ਕਿਸਾਨ ਯੂਨੀਅਨ ਦੇ ਵੀ ਉਹਨਾਂ ਨੌਜਵਾਨ ਆਗੂਆਂ ਨੂੰ ਸੱਦਾ ਦੇਵਾਂਗੇ ਕਿ ਤੁਸੀਂ ਵੀ ਇਸ ਲੜਾਈ ਦੇ ਵਿੱਚ ਅੱਗੇ ਆਓ, ਤੁਸੀਂ ਵੀ ਇਸ ਜੇ ਕੋਈ ਜਮਾਤ ਬਣਦੀ ਹੈ। ਹਲੇ ਸਾਨੂੰ ਆਸ ਪ੍ਰਮਾਤਮਾ ਤੇ ਹੈ ਕਿ ਸਾਰੇ ਇਹ ਸੁਹਿਰਦ ਰਾਜਨੀਤਿਕ ਲੋਕ ਇਸ ਗੱਲ ਨੂੰ ਸਾਡੀ ਨੂੰ ਮੰਨਣਗੇ ਔਰ ਅਸੀਂ ਉਹਦੇ ਵਿੱਚ ਕਿਸਾਨ ਯੂਨੀਅਨ ਦੇ ਵੀ ਸੁਹਿਰਦ ਆਗੂਆਂ ਨੂੰ ਕਹਾਂਗੇ ਕਿ ਤੁਸੀਂ ਵੀ ਇਸ ਜਮਾਤ ਦੇ ਵਿੱਚ ਆਓ। ਰਾਜਨੀਤਿਕ ਲੜਾਈ ਤਾਂ ਉਹਨਾਂ ਨੂੰ ਵੀ ਲੜਨੀ ਚਾਹੀਦੀ ਹੈ, ਕੇਵਲ ਆਪਾਂ ਸਟੇਜੀ ਲੜਾਈ ਜਾਂ ਸੰਘਰਸ਼ਾਂ ਦੀ ਲੜਾਈ ਦੇ ਨਾਲ ਨਾਲ ਇੱਕ ਰਾਜਨੀਤਿਕ ਲੜਾਈ ਵੀ ਲੜੀਏ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀ ਸ਼ੰਭੂ ਮੋਰਚਾ ਪੰਚਾਇਤ ਹੈ, ਉਸ ਦੇ ਵੱਲੋਂ ਵਾਰ-ਵਾਰ ਇਹੀ ਸੱਦਾ ਦਿੱਤਾ ਹੈ ਪੰਜਾਬ ਦੇ ਹਰ ਵਰਗ ਦੇ ਲੋਕਾਂ ਨੂੰ, ਚਾਹੇ ਕਿਸਾਨ ਹੋਣ ਜਾਂ ਫਿਰ ਚੰਗੇ ਸੁਹਿਰਦ ਸਿਆਸੀ ਲੀਡਰ ਹੋਣ, ਕਿ ਆ ਕੇ ਇੱਕ ਨਵਾਂ ਮੁਹਾਜ਼ ਹੈ ਜਿਹੜਾ ਉਹ ਸਿਰਜੀਏ ਨਵੀਂ ਖੇਤਰੀ ਪਾਰਟੀ ਦਾ, ਤਾਂ ਹੀ ਇਹ ਲੜਾਈ ਹੈ ਜਿਹੜੀ ਪੰਜਾਬ ਦੇ ਹੱਕਾਂ ਦੀ, ਖੁਦਮੁਖਤਿਆਰੀ ਦੀ, ਉਹ ਲੜੀ ਜਾ ਸਕਦੀ ਹੈ। ਵੀਡੀਓ ਜਰਨਲਿਸਟ ਸਿਮਰਨਪ੍ਰੀਤ ਸਿੰਘ ਦੇ ਨਾਲ ਹਰਸ਼ਰਨ ਕੌਰ ਦਾ ਖਾਲਸਾ ਟੀਵੀ ਲਈ ਚੰਡੀਗੜ੍ਹ ਤੋਂ ਖਾਸ ਰਿਪੋਰਟ।